NAAZ Punjabi TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। DMC&H Ludhiana ਵੱਲੋਂ ਪੰਜਾਬ, ਚੰਡੀਗੜ੍ਹ, ਹਿਮਾਚਲ ਪ੍ਰਦੇਸ਼ ਸਟੇਟ ਬ੍ਰਾਂਚ ਦੇ ਸਹਿਯੋਗ ਨਾਲ ਵਿਟਿਲਗੋ ਰੋਗ ਬਾਰੇ ਜਾਗਰੂਕਤਾ ਫੈਲਾਉਣ ਲਈ ਵਿਸ਼ਵ ਵਿਟਿਲਗੋ ਦਿਵਸ ਮਨਾਇਆ ਗਿਆ। ਇਸ ਸਾਲ ਦੀ ਥੀਮ ਸੀ ਹਰ ਚਮੜੀ ਲਈ ਨਵੀਨਤਾ AI ਦੀ ਤਾਕਤ ਨਾਲ, ਜਿਸ ਦਾ ਮਕਸਦ ਆਰਟੀਫੀਸ਼ੀਅਲ ਇੰਟੈਲੀਜੈਂਸੀ ਰਾਹੀਂ ਵਿਟਿਲਗੋ ਅਤੇ ਹੋਰ ਚਮੜੀ ਰੋਗਾਂ ਦੇ ਇਲਾਜ ਨੂੰ ਹੋਰ ਵਧੀਆ ਬਣਾਉਣਾ ਸੀ। ਕਾਰਜਕ੍ਰਮ ਦੀ ਸ਼ੁਰੂਆਤ ਡਾਕਟਰ ਸੁਖਜੋਤ ਕੌਰ, ਪ੍ਰੋਫੈਸਰ ਅਤੇ ਹੈੱਡ ਡਰਮਟੋਲੋਜੀ ਵਿਭਾਗ ਵੱਲੋਂ ਕੀਤੀ ਗਈ, ਜਿਨ੍ਹਾਂ ਨੇ ਵਿਟਿਲਗੋ ਦਿਵਸ ਦੀ ਮਹੱਤਤਾ ਅਤੇ ਇਲਾਜ ਵਿੱਚ ਨਵੀਆਂ ਟੈਕਨੋਲੋਜੀਆਂ ਦੀ ਭੂਮਿਕਾ ਤੇ ਰੋਸ਼ਨੀ ਪਾਈ। ਇਸ ਸਮਾਰੋਹ ਵਿੱਚ DMC&H managing society ਦੇ ਸਕੱਤਰ ਸ਼੍ਰੀ ਵਿਪਨ ਗੁਪਤਾ, ਖਜ਼ਾਨਚੀ ਸ਼੍ਰੀ ਮੁਕੇਸ਼ ਵਰਮਾ, ਐਡੀਸ਼ਨਲ ਮੈਡੀਕਲ ਸੁਪਰਡੈਂਟ ਡਾਕਟਰ ਆਸ਼ਿਮਾ ਤਨੇਜਾ ਅਤੇ ਡਰਮਟੋਲੋਜੀ ਵਿਭਾਗ ਦੇ ਸਮੂਹ ਫੈਕਲਟੀ ਮੈਂਬਰ ਹਾਜ਼ਰ ਸਨ। ਕਾਰਜਕ੍ਰਮ ਦੌਰਾਨ MBBS ਵਿਦਿਆਰਥੀਆਂ ਲਈ ਵਿਟਿਲਗੋ ਦੇ ਪੋਸਟਰ ਬਣਾਉਣ ਦਾ ਮੁਕਾਬਲਾ, ਨਰਸਿੰਗ ਵਿਦਿਆਰਥੀਆਂ ਲਈ ਚਿੱਤਰਕਲਾ ਅਤੇ ਮੁਕਾਬਲਾ ਅਤੇ ਡਾਈਟਿਕਸ ਵਿਭਾਗ ਵੱਲੋਂ ਪੋਸ਼ਣ ਅਤੇ ਵਿਟਿਲਗੋ ਥੀਮ ਤੇ ਪੋਸਟਰ ਮੁਕਾਬਲਾ ਕਰਵਾਇਆ ਗਿਆ। ਨਾਲ ਹੀ ਕਲੀਨਿਕਲ ਸਾਈਕੋਲੋਜੀ ਵਿਭਾਗ ਵੱਲੋਂ ਵਿਟਿਲਗੋ ਨਾਲ ਜੁੜੇ ਤਣਾਅ ਅਤੇ ਸਮਾਜਿਕ ਠੁਕਰਾਓ ਤੇ ਗੱਲ ਕੀਤੀ ਗਈ। ਸ਼੍ਰੀ ਵਿਪਨ ਗੁਪਤਾ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ DMC&H ਦੀ ਡਰਮਟੋਲੋਜੀ ਵਿਭਾਗ ਨਵੀਨਤਮ ਸੁਵਿਧਾਵਾਂ ਨਾਲ ਲੈਸ ਹੈ ਅਤੇ ਮਰੀਜ਼ਾਂ ਦੀ ਸੰਭਾਲ ਵਿੱਚ ਅੱਗੇ ਹੈ। ਉਹਨਾਂ ਵਿਭਾਗ ਵੱਲੋਂ ਕੀਤੇ ਗਏ ਇਸ ਉੱਤਮ ਉੱਦਮ ਦੀ ਸਰਾਹਨਾ ਕੀਤੀ। ਸਮਾਪਨ ਤੇ ਡਾਕਟਰ ਜਸਪਰੀਆ ਸੰਧੂ, ਐਸੋਸੀਏਟ ਪ੍ਰੋਫੈਸਰ ਡਰਮਟੋਲੋਜੀ ਵਿਭਾਗ ਵੱਲੋਂ ਧੰਨਵਾਦ ਪ੍ਰਗਟਾਇਆ ਗਿਆ ਅਤੇ ਵਿਦਿਆਰਥੀਆਂ ਤੇ ਹੋਰ ਵਿਭਾਗਾਂ ਦੀ ਭਰਪੂਰ ਭਾਗੀਦਾਰੀ ਲਈ ਸ਼ੁਕਰਗੁਜ਼ਾਰ ਹੋਏ। ਡਾਕਟਰ ਨਵਨੀਤ ਕੌਰ, ਅਸਿਸਟੈਂਟ ਪ੍ਰੋਫੈਸਰ ਡਰਮਟੋਲੋਜੀ ਨੇ ਵੀ ਵਿਟਿਲਗੋ ਦੇ ਕਲੀਨਿਕਲ ਪੱਖਾਂ ਤੇ ਆਪਣੇ ਵਿਚਾਰ ਸਾਂਝੇ ਕੀਤੇ ਅਤੇ ਇਸ ਰੋਗ ਦੀ ਸ਼ੁਰੂਆਤੀ ਪਛਾਣ, ਮਰੀਜ਼ਾਂ ਦੀ ਕਾਉਂਸਲਿੰਗ ਅਤੇ ਟੈਕਨੋਲੋਜੀ ਦੀ ਭੂਮਿਕਾ ਤੇ ਜ਼ੋਰ ਦਿੱਤਾ। ਆਖਰ 'ਚ ਮੁਕਾਬਲਿਆਂ ਦੇ ਜੇਤੂਆਂ ਨੂੰ ਇਨਾਮ ਦਿੱਤੇ ਗਏ। ਨਾਲ ਹੀ ਡਰਮਟੋਲੋਜੀ ਵਿਭਾਗ ਦੇ ਰਿਹਾਇਸ਼ੀ ਡਾਕਟਰਾਂ ਅਤੇ OPD staff ਵੱਲੋਂ ਇੱਕ ਨਾਟਕ ਵੀ ਪੇਸ਼ ਕੀਤਾ ਗਿਆ, ਜਿਸ ਦਾ ਲੇਖਣ ਤੇ ਨਿਰਦੇਸ਼ਨ ਡਾਕਟਰ ਜਸਪ੍ਰਿਆ ਸੰਧੂ ਨੇ ਕੀਤਾ, ਜਿਸ ਰਾਹੀਂ ਵਿਟਿਲਗੋ ਬਾਰੇ ਝੂਠੀਆਂ ਧਾਰਨਾਵਾਂ ਨੂੰ ਤੋੜ ਕੇ ਲੋਕਾਂ ਨੂੰ ਸੂਚਿਤ ਕੀਤਾ ਗਿਆ।